Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਦਤਾਲ ਮਸੀਦਾਂ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਮੁਸਲਿਮ ਭਾਈਚਾਰੇ ਵੱਲ ਵੱਲੋਂ ਅੱਜ ਜੋ ਹੜ੍ਹ ਪੀੜਤਾਂ ਲਈ ਜੋ ਰਾਸ਼ੀ ਆਪਣੇ ਵਰਤੋਂ ਲੈ ਕੇ ਕੋਈ ਵੀ ਖਾਣ ਪੀਣ ਦਾ ਸਮਾਨ ਆਪਾਂ ਕਹਿ ਦਈਏ ਜਾਂ ਜਿਵੇਂ ਤਰਪਾਲਾਂ, ਚਾਦਰਾਂ, ਚੱਪਲਾਂ, ਅ, ਕੱਪੜਾ ਲੀੜਾ, ਹੋਰ ਵੀ ਕਈ ਸਮਾਨ ਉਹਨਾਂ ਤੋਂ ਲੈ ਕੇ ਸਮੱਗਰੀ ਜੋ ਅੱਜ ਆਪਾਂ ਕਹਿ ਦਈਏ ਲੁਧਿਆਣੇ ਵਾਲੇ ਸ਼ਾਹੀ ਇਮਾਮ ਮੁਸਲਿਮ ਭਾਈਚਾਰੇ ਵੱਲੋਂ ਅੱਜ ਆਪਣੇ ਸ਼ਤਰਾਣੇ ਹਲਕੇ ਲਈ ਤੇ ਸਮਾਣੇ ਹਲਕੇ ਲਈ ਜੋ ਹੜ੍ਹ ਪੀੜਤਾਂ ਲਈ ਸਮਾਨ ਜੋ ਭੇਜਿਆ ਗਿਆ। ਮੈਂ ਕੈਮਰਾਮੈਨ ਨੂੰ ਕਹਾਂਗੀ ਇੱਕ ਵਾਰ ਜ਼ਰੂਰ ਉਹ ਤਸਵੀਰਾਂ ਸਾਂਝੀਆਂ ਕਰਨ ਦਰਸ਼ਕਾਂ ਨਾਲ। ਸੋ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜਾ ਕਿਹੜਾ ਸਮਾਨ ਹੈ ਜੋ ਹੜ੍ਹ ਪੀੜਤਾਂ ਲਈ ਜੋ ਫੈਸਿਲਿਟੀ ਦਿੱਤੀ ਜਾ ਰਹੀ ਹੈ ਇੱਥੇ ਮੁਸਲਿਮ ਭਾਈਚਾਰੇ ਵੱਲੋਂ, ਜੋ ਆਪਾਂ ਕਹਿ ਦਈਏ ਬਹੁਤ ਹੀ ਵੱਡਾ ਉਪਰਾਲਾ ਜੋ ਹੜ੍ਹ ਪੀੜਤਾਂ ਲਈ ਕੀਤਾ ਜਾ ਰਿਹਾ ਹੈ। ਸੋ ਇਹ ਮਸਜਿਦ ਦੇ ਵਿੱਚ ਆਪਾਂ ਕਹਿ ਦਈਏ ਸਮਾਨ ਰੱਖਿਆ ਗਿਆ, ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇਹਨਾਂ ਇਹ ਕਿੱਟਾਂ ਦੇ ਵਿੱਚ ਰਸੋਈ ਦਾ ਸਾਰਾ ਸਮਾਨ ਹੈ, ਕੱਪੜੇ ਲੀੜੇ ਤੋਂ ਲੈ ਕੇ ਹਰ ਕਿੱਟ ਦੇ ਵਿੱਚ ਮਤਲਬ ਕੱਪੜਾ ਲੀੜਾ, ਕੰਘੇ, ਬਰੱਸ਼, ਖਾਣ ਪੀਣ ਦਾ ਸਮਾਨ ਹੈ, ਉਹ ਸਾਰਾ ਇਹਦੇ ਵਿੱਚ ਰੱਖਿਆ ਗਿਆ। ਸੋ ਮੈਂ ਕੈਮਰਾਮੈਨ ਨੂੰ ਕਹਾਂ ਅੱਗੇ ਵਾਲੀਆਂ ਵੀ ਤਸਵੀਰਾਂ ਜ਼ਰੂਰ ਇਹ ਸਾਂਝੀਆਂ ਕਰਨ। ਇਸ ਪਾਣੀ ਵਾਲੀਆਂ ਬੋਤਲਾਂ ਜੋ ਲੇਡੀਜ਼ਾਂ ਲਈ ਹਰ ਫੈਸਿਲਿਟੀ ਆਪਾਂ ਮੈਡੀਕਲ ਫੈਸਿਲਿਟੀ ਵੀ ਦਿੱਤੀ ਗਈ ਹੈ ਲੇਡੀਜ਼ਾਂ ਲਈ, ਖਾਸ ਕਰ ਖਾਣ ਬਿਸਕਿਟ, ਨਮਕੀਨ ਤੇ ਕੱਪੜਾ ਲੀੜਾ ਜੋ ਵੀ ਹੈ ਖਾਣ ਪੀਣ ਦਾ ਸਮਾਨ ਹੈ ਉਹ ਭੇਜਿਆ ਜਾ ਰਿਹਾ ਹੜ੍ਹ ਪੀੜਤਾਂ ਲਈ। ਇਹ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਹੀ ਵੱਡਾ ਕਹਿ ਦਈਏ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਅੱਗੇ ਵੀ ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੀ ਹਾਂ ਕਿ ਹੋਰ ਕਿਹੜਾ ਕਿਹੜਾ ਸਮਾਨ ਹੈ ਜੋ ਹੜ੍ਹ ਪੀੜਤਾਂ ਲਈ ਭੇਜਿਆ ਜਾ ਰਿਹਾ ਹੈ। ਸੋ ਇਸ ਟਾਈਮ ਇਹ ਆਪਾਂ ਕਹਿ ਦਈਏ ਪਾਣੀ ਦੀਆਂ ਬੋਤਲਾਂ ਵੀ ਹੜ੍ਹ ਪੀੜਤਾਂ ਲਈ ਭੇਜੀਆਂ ਜਾ ਰਹੀਆਂ ਨੇ ਤੇ ਹੋਰ ਉਹਨਾਂ ਲਈ ਜੋ ਬਿਸਤਰੇ ਨੇ, ਕੱਪੜੇ ਨੇ, ਜੋ ਲੇਡੀਜ਼ਾਂ ਦਾ ਸਮਾਨ ਹੈ ਜੋ ਵਰਤੋਂ ਲੈ ਕੇ ਉਹ ਵੀ ਸਮਾਨ ਜੋ ਆਪਣੇ ਮੁਸਲਿਮ ਭਾਈਚਾਰੇ ਵੱਲੋਂ ਜੋ ਭੇਜਿਆ ਜਾ ਰਿਹਾ। ਤੁਹਾਨੂੰ ਹੋਰ ਵੀ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ, ਤੁਹਾਨੂੰ ਹੋਰ ਵੀ ਅਸੀਂ ਤਸਵੀਰਾਂ ਦਿਖਾਵਾਂਗੇ ਕਿ ਮਸਜਿਦ ਦੇ ਵਿੱਚ ਹੋਰ ਕਿਹੜਾ ਕਿਹੜਾ ਮਤਲਬ ਸਮਾਨ ਜੋ ਇੱਥੇ ਭੇਜਿਆ ਜਾ ਰਿਹਾ। ਤੁਸੀਂ ਆਪਾਂ ਕਹਿ ਦਈਏ ਸਬਜ਼ੀਆਂ ਵੀ ਇੱਥੇ, ਆਲੂ ਦੇ ਜੋ ਕੱਟੇ ਤੁਸੀਂ ਦੇਖ ਸਕਦੇ ਹੋ, ਆਲੂ ਵੀ, ਆਲੂ, ਪਿਆਜ਼, ਜੋ ਹੋਰ ਵੀ ਚੀਜ਼ਾਂ ਨੇ ਹੜ੍ਹ ਪੀੜਤਾਂ ਲਈ ਜੋ ਭੇਜੀਆਂ ਜਾ ਰਹੀਆਂ ਨੇ। ਤੁਹਾਨੂੰ ਹੋਰ ਵੀ ਮੈਂ ਚੀਜ਼ਾਂ ਦਿਖਾਵਾਂਗੀ, ਜਿਵੇਂ ਚੱਪਲਾਂ ਨੇ, ਬਜ਼ੁਰਗ ਨੇ, ਵੱਡੇ ਨੇ, ਛੋਟੇ ਨੇ ਬੱਚੇ, ਜੋ ਵੀ ਲੇਡੀਜ਼ਾਂ ਨੇ ਉਹਨਾਂ ਲਈ ਵੀ ਚੱਪਲਾਂ ਜੋ ਭੇਜੀਆਂ ਜਾ ਰਹੀਆਂ ਨੇ ਹੜ੍ਹ ਪੀੜਤਾਂ ਲਈ। ਹਰ ਚੀਜ਼ ਜੋ ਵਰਤੋਂ ਲੈ ਕੇ ਉਹ ਭੇਜੀ ਜਾ ਰਹੀ ਹੈ। ਮੰਜੇ, ਆਪਾਂ ਤੁਹਾਨੂੰ ਮੰਜੇ ਵੀ ਮੈਂ ਵਿਖਾਨੀ ਹਾਂ ਕਿ ਮੰਜੇ ਵੀ ਉਹਨਾਂ ਵੱਲੋਂ ਜੋ ਆਪਣੇ ਹੜ੍ਹ ਪੀੜਤਾਂ ਲਈ ਮੰਜੇ ਭੇਜੇ ਜਾ ਰਹੇ ਨੇ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਮੰਜੇ ਵੀ ਇਸ ਟਾਈਮ ਇਹ ਮਸਜਿਦ ਦੇ ਵਿੱਚ ਹੀ ਰੱਖੇ ਗਏ ਨੇ, ਜੋ ਅੱਜ ਦਸ ਆਪਾਂ ਕਹਿ ਦਈਏ ਪੀਕਅੱਪਾਂ ਸਮਾਨ ਦੀਆਂ ਭੇਜੀਆਂ ਗਈਆਂ ਨੇ ਸਮਾਣੇ ਹਲਕੇ ਲਈ ਤੇ ਸ਼ਤਰਾਣਾ ਹਲਕੇ ਲਈ, ਜੋ ਹੜ੍ਹ ਪੀੜਤਾਂ ਵੱਲੋਂ ਇਸ ਟਾਈਮ ਪੀੜਤ ਨੇ ਉਹਨਾਂ ਲਈ ਕਹਿ ਦਈਏ ਬੱਚਿਆਂ ਲਈ ਚਾਕਲੇਟ, ਬਿਸਕੁਟ ਤੋਂ ਲੈ ਕੇ ਹਰ ਛੋਟੀ ਵੱਡੀ ਚੀਜ਼ ਉਹਨਾਂ ਲਈ ਭੇਜੀ ਗਈ ਹੈ। ਆਪਾਂ ਤੁਹਾਨੂੰ ਦਿਖਾਵਾਂਗੇ ਇਸ ਤਰ੍ਹਾਂ ਇਹ ਬਿਸਤਰੇ ਨੇ, ਜੋ ਵਰਤੇ ਜਾਂਦੇ ਨੇ, ਮੰਜੇ, ਬਿਸਤਰੇ, ਕੰਬਲ ਜੋ ਯੂਜ਼ ਕੀਤੇ ਜਾਂਦੇ ਨੇ, ਉਹ ਚੀਜ਼ ਸਾਰੀ, ਰਸੋਈ ਦਾ ਸਮਾਨ, ਘਰ ਦਾ ਸਮਾਨ ਜੋ ਵਰਤੋਂ ਲੈ ਕੇ ਉਹ ਸਾਰਾ ਸਮਾਨ ਹੜ੍ਹ ਪੀੜਤਾਂ ਲਈ ਭੇਜਿਆ ਜਾ ਰਿਹਾ, ਜਿਵੇਂ ਛੋਲੇ, ਚਾਵਲ, ਹੋਰ ਵੀ ਆਟਾ, ਦਾਲਾਂ, ਹਰ ਚੀਜ਼ ਜੋ ਭੇਜੀ। ਪੰਜਾਬੀ ਸੂਟ ਵੀ ਦੇਖ ਸਕਦੇ ਹੋ, ਪੰਜਾਬੀ ਸੂਟਾਂ ਦੀ ਤਸਵੀਰਾਂ ਨੇ ਜੋ ਲੇਡੀਜ਼ਾਂ ਲਈ, ਆਪਾਂ ਕਹਿ ਦਈਏ ਬੱਚਿਆਂ ਲਈ ਜੋ ਕੱਪੜੇ ਵੀ ਸਪੈਸ਼ਲ ਤੌਰ ਤੇ ਮੁਸਲਿਮ ਭਾਈਚਾਰੇ ਵੱਲੋਂ ਜੋ ਭੇਜੇ ਜਾ ਰਹੇ ਨੇ ਹੜ੍ਹ ਪੀੜਤਾਂ ਦੇ ਲਈ। ਤੁਸੀਂ ਇਸ ਤਸਵੀਰਾਂ ਦੇਖ ਸਕਦੇ ਹੋ। ਸੋ ਤੁਸੀਂ ਇਸ ਟਾਈਮ ਦੀਆਂ ਨਾ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਆਪਣੇ ਭਰਾ ਦਿਲਵਰ ਖਾਨ ਜੀ ਆਪਣੀ ਪੂਰੀ ਸਮੁੱਚੀ ਟੀਮ ਦੇ ਨਾਲ ਜੋ ਆਪਾਂ ਕਹਿ ਦਈਏ ਪੇਟੀਆਂ 'ਚ ਜੋ ਸਮਾਨ ਲੇਡੀਜ਼ਾਂ ਲਈ, ਬੱਚਿਆਂ ਲਈ, ਬਜ਼ੁਰਗਾਂ ਲਈ ਹਰ ਚੀਜ਼ ਦੀ ਜੋ ਫੈਸਿਲਿਟੀ ਦਿੱਤੀ ਗਈ ਹੈ, ਕਿੱਟਾਂ ਤਿਆਰ ਕੀਤੀਆਂ ਗਈਆਂ ਨੇ। ਉਹ ਸਾਰੀਆਂ ਕਿੱਟਾਂ ਜਿੱਕਣ ਪਿਕਅਪ ਦੇ ਵਿੱਚ ਅੱਜ ਲੋਡ ਕਰਨ ਲੱਗੇ ਨੇ, ਜੋ ਸ਼ਤਰਾਣੇ ਹਲਕੇ ਲਈ, ਆਪਣੇ ਸਮਾਣੇ ਹਲਕੇ ਲਈ ਜੋ ਕਿੱਟਾਂ ਅੱਜ ਭੇਜੀਆਂ ਜਾਣਗੀਆਂ। ਸੋ ਵੀਰ ਵੀ ਆਪਾਂ ਕਹਿ ਦਈਏ ਆਪਣੀ ਪੂਰੀ ਸਮੁੱਚੀ ਟੀਮ ਦੇ ਨਾਲ ਜੋ ਸੇਵਾ ਨਿਭਾਉਂਦੇ ਹੋਏ ਜੋ ਨਜ਼ਰ ਆ ਰਹੇ ਨੇ। ਇਹ ਬਹੁਤ ਹੀ ਚੰਗਾ ਤੇ ਵਧੀਆ ਉਪਰਾਲਾ ਮੁਸਲਿਮ ਭਾਈਚਾਰੇ ਵੱਲੋਂ ਜੋ ਕੀਤਾ ਜਾ ਰਿਹਾ ਹੈ ਆਪਣੇ ਪੰਜਾਬੀਆਂ ਲਈ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਦਤਾਲ ਮਸਜਿਦ ਦੇ ਵਿੱਚ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਮੁਸਲਿਮ ਭਾਈਚਾਰੇ ਵੱਲੋਂ ਜੋ ਅੱਜ ਸਪੈਸ਼ਲ ਹੜ੍ਹ ਪੀੜਤਾਂ ਲਈ, ਆਪਣੇ ਸ਼ਤਰਾਣੇ ਹਲਕੇ ਲਈ ਤੇ ਸਮਾਣੇ ਹਲਕੇ ਲਈ ਜੋ ਵਰਤੋਂ ਲਾਇਕ ਸਮੱਗਰੀ ਹੈ, ਰਸੋਈ ਦੇ ਸਮਾਨ ਤੋਂ ਲੈ ਕੇ ਬਾਥਰੂਮ ਦੇ ਸਮਾਨ ਤੱਕ ਹਰ ਚੀਜ਼, ਮੈਡੀਕਲ ਫੈਸਿਲਿਟੀ ਜੋ ਹੜ੍ਹ ਪੀੜਤਾਂ ਲਈ ਜੋ ਭੇਜੀ ਜਾ ਰਹੀ ਹੈ। ਆਪਣੇ ਕਹਿ ਦਈਏ ਮੁਸਲਿਮ ਭਾਈਚਾਰਾ ਵੀ ਆਪਣੇ ਨਾਲ ਮੌਜੂਦ ਹੈ ਇਸ ਟਾਈਮ ਤੇ ਦਿਲਵਰ ਖਾਨ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਇਸ ਟਾਈਮ ਮੌਜੂਦ ਹੈ। ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਇੱਥੇ ਪਹੁੰਚਣ ਦੇ ਪਹਿਲਾਂ ਧੰਨਵਾਦ। ਸੋ ਜਿਹੜਾ ਇਸ ਟਾਈਮ ਜੋ ਪੰਜਾਬ ਦੇ ਮਾਹੌਲ ਬਣੇ ਹੋਏ ਸੀ, ਉਸਦੇ ਅੱਜ ਇੱਕ ਸਾਂਝ ਤੇ ਭਾਈਚਾਰਕ ਮੁਹੱਬਤ ਕਾਇਮ ਕਰਨ ਦਾ ਇੱਕ ਬਹੁਤ ਹੀ ਵੱਡਾ ਅੱਜ ਜਿਹੜੇ ਪੰਜਾਬ ਦੇ ਵਿੱਚ ਹਾਲਾਤ, ਉਹਦੇ ਵਿੱਚ ਸਾਡੇ ਵੱਲੋਂ, ਮੁਸਲਿਮ ਭਾਈਚਾਰੇ ਵੱਲੋਂ ਬਹੁਤ ਵੱਡਾ ਅਸੀਂ ਯੋਗਦਾਨ ਪਾ ਰਹੇ ਹਾਂ। ਅਤੇ ਇਸ ਦੇ ਤਹਿਤ ਜੋ ਸਾਡੀ ਫਾਊਂਡੇਸ਼ਨ ਹੈ, ਮਜਲਿਸ ਅਹਿਰਾਰ ਫਾਊਂਡੇਸ਼ਨ ਲੁਧਿਆਣੇ, ਜੋ ਸਾਡੇ ਇਸ ਦੇ ਰਹਿਬਰ ਨੇ, ਸਾਡੇ ਅਗਵਾਈ ਕਰ ਰਹੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਸਾਹਿਬ ਜੀ, ਉਹਨਾਂ ਦੀ ਅਗਵਾਈ ਵਿੱਚ ਹਲਕਾ ਸ਼ੁਤਰਾਣਾ ਅਤੇ ਹਲਕਾ ਸਮਾਣਾ ਦੇ ਲਈ ਅੱਠ ਗੱਡੀਆਂ ਦੀਆਂ ਰਾਸ਼ਨ ਭਰ ਕੇ, ਜਿਹਦੇ ਵਿੱਚ ਸਾਰੇ ਘਰੇਲੂ ਸਮਾਨ ਤੋਂ ਲੈ ਕੇ ਮੰਜਿਆਂ ਤੱਕ, ਹੋਰ ਇਸ ਤੋਂ ਇਲਾਵਾ ਬਿਸਕੁਟ, ਨਮਕੀਨ ਲਾ ਲਓ ਵੀ ਹਰ ਤਰ੍ਹਾਂ ਦੀ ਆਈਟਮ ਹੈ ਜੋ ਆਪਣੇ ਹਲਕੇ ਲਈ ਸੇਵਾ ਕੀਤੀ ਉਹਨਾਂ ਨੇ। ਅਤੇ ਸਾਡੀ ਪੂਰੀ ਸਮੁੱਚੀ ਟੀਮ ਜਿਹੜੀ ਅੱਜ ਸਾਡੇ ਨਾਲ ਸਾਡੇ ਮਿੱਠੂ ਭਾਈ ਨੇ ਜਿਹੜੇ ਸ਼ਹਿਰੀ ਪ੍ਰਧਾਨ ਨੇ, ਨਜ਼ੀਰ ਸਾਹਿਬ ਸਾਹਿਬ ਨੇ ਜਿਹੜੇ ਹਲਕੇ ਜ਼ਿੰਮੇਦਾਰ ਨੇ ਸਾਥੀ, ਅਤੇ ਨਵਾਬ ਖਾਨ ਜੀ ਅਤੇ ਬਾਕੀ ਸਾਡੇ ਬੂਟਾ ਭਾਈ ਸਾਡੇ ਸਮਾਣੇ ਹਲਕੇ ਤੋਂ ਸਾਰੇ ਸਾਥੀ ਪਹੁੰਚੇ ਹੋਏ ਆ। ਅਸੀਂ ਗੱਡੀਆਂ ਹੁਣ ਅੱਜ ਜੋ ਲੋਡ ਕੀਤੇ ਨੇ, ਅੱਜ ਪਹਿਲਾਂ ਸਮਾਣੇ ਹਲਕੇ ਲਈ ਅਸੀਂ ਜਾ ਰਹੇ ਹਾਂ। ਉਸ ਤੋਂ ਬਾਅਦ ਸਲਾਲੇ ਸਮਾਣੇ ਸ਼ੁਤਰਾਣੇ ਹਲਕੇ ਦੇ ਹਰੇਕ ਲੋੜਵੰਦ ਇਨਸਾਨ ਨੂੰ ਜਿੱਥੇ ਤੱਕ ਅਸੀਂ ਹਰੇਕ ਪਿੰਡੋਂ ਪਿੰਡ ਦੇ ਵਿੱਚ ਜਾ ਕੇ ਜਿੱਥੇ ਵੀ ਜਿਸ ਭਰਾ ਨੂੰ ਰਾਸ਼ਨ ਦੀ ਲੋੜ ਅਸੀਂ ਪਹੁੰਚਾਵਾਂਗੇ। ਅਤੇ ਹਮੇਸ਼ਾ ਅਸੀਂ ਆਪਣੇ ਮੁਸਲਿਮ ਭਾਈਚਾਰੇ ਵੱਲੋਂ ਅਸੀਂ ਆਪਣੇ ਪੰਜਾਬ ਦੇ ਲਈ ਹਮੇਸ਼ਾ ਮੁਹੱਬਤ ਦਾ ਪੈਗਾਮ ਦਿੰਦੇ ਹੋਏ ਅਸੀਂ ਹਮੇਸ਼ਾ ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ।
ਤੇ ਮਤਲਬ ਆਪਣੀ ਕਿਹੜੀ ਮਸਜਿਦ ਦੀ ਇਸ ਟਾਈਮ ਦੀ ਮਸਜਿਦ ਦੇ ਵਿੱਚ ਆਪਣਾ ਸਮਾਨ ਸਟਾਕ ਇਕੱਠਾ ਕੀਤਾ ਹੈ।
ਇਹ ਅੱਜ ਅਸੀਂ ਅੱਜ ਜੋ ਸਾਡਾ ਇਹ ਮਜਲਿਸ ਅਹਰਾਰ ਇਸਲਾਮ ਹਿੰਦ ਜ਼ਿਲ੍ਹੇ ਪਟਿਆਲਾ ਦਾ ਜੋ ਹੈੱਡ ਦਫ਼ਤਰ ਹੈ ਮੁਹੰਮਦੀ ਮਸਜਿਦ ਦੁਤਾਲ ਦੇ ਵਿੱਚ, ਅਸੀਂ ਅੱਜ ਇਹ ਸਾਰੇ ਜੋ ਕੰਮਾਂ ਦੀ ਕਾਰਵਾਈ ਅਸੀਂ ਇੱਥੇ ਦਫ਼ਤਰ ਤੋਂ ਕਰ ਰਹੇ ਹਾਂ ਜੀ।
ਠੀਕ ਹੈ, ਤੁਸੀਂ ਕੁਝ ਦਿਨ ਪਹਿਲਾਂ ਆਪਾਂ ਕਹਦੇ ਹਰਚੰਦਪੁਰੇ ਘੱਗਰ ਤੇ ਵੀ ਤੁਸੀਂ ਆਪਾਂ ਲੋੜਵੰਦ ਸਮਾਨ ਲੋਕਾਂ ਨੂੰ, ਤੁਸੀਂ ਹੜ੍ਹ ਪੀੜਤਾਂ ਨੂੰ ਦੇ ਕੇ ਆਏ ਹੋ। ਤੇ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮਤਲਬ ਤੁਹਾਡੇ ਆਪਣੇ ਕਹਿੰਦੇ ਸ਼ਾਹੀ ਇਮਾਮ ਵੱਲੋਂ ਤੁਹਾਡੀ ਸਮੁੱਚੀ ਟੀਮ ਵੱਲੋਂ ਸਮਾਨ ਪਹੁੰਚਾਇਆ ਗਿਆ?
ਜੀ ਜੀ ਜੀ। ਸ਼ਾਹੀ ਇਮਾਮ ਸਾਹਿਬ ਦਾ ਬਕਾਇਦਾ ਹੁਕਮ ਹੋਇਆ ਸੀ ਕਿ ਜੋ ਬੰਨਾਂ ਦੇ ਉੱਤੇ ਨੌਜਵਾਨ ਸਾਥੀ ਪੂਰੇ ਅੱਜ ਗਿਆਰਾਂ ਬਾਰਾਂ ਦਿਨਾਂ ਦੇ ਉੱਤੇ ਮਿਹਨਤ ਕਰਕੇ ਬੰਨਾਂ ਨੂੰ, ਦਰਿਆਵਾਂ ਨੂੰ ਰੋਕ ਰਹੇ ਨੇ ਪੰਜਾਬੀ। ਉਹ ਕਹਿੰਦੇ ਨੇ ਪੰਜਾਬ ਦੇ ਲੋਕ ਪੰਜਾਬੀ ਸੂਰਮੇ ਦਰਿਆਵਾਂ ਦੇ ਮੂੰਹ ਮੋੜ ਦਿੰਦੇ ਨੇ।
ਹੂੰ।
ਉਹਨਾਂ ਦੇ ਅਸੀਂ ਸਾਥ ਦੇਣ ਵਾਸਤੇ ਉਹਨਾਂ ਦੇ ਲਈ ਕੱਲ੍ਹ ਅਸੀਂ ਕਈ ਬੰਨਾਂ ਦੇ ਉੱਤੇ ਅਸੀਂ ਰਾਸ਼ਨ ਪਹੁੰਚਾਇਆ। ਜੋ ਵੀ ਅਸੀਂ ਉਹਨਾਂ ਦੀ ਸਹਾਇਤਾ ਅੱਗੇ ਤੋਂ ਜਿਹੜੀ ਬਣਦੀ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਔਰ ਉਹਨਾਂ ਨੂੰ ਜਿ ਜਿਸ ਤਰ੍ਹਾਂ ਦੀ ਲੋੜ ਪਈ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਜੀ।
ਤੇ ਵੀਰ ਜੀ, ਬਹੁਤ ਵੱਡਾ ਆਪਾਂ ਕਹਿ ਦਈਏ ਸਰਾਹਨਾਯੋਗ ਤੇ ਆਪਾਂ ਕਹਿੰਦੇ ਬਹੁਤ ਵੱਡਾ ਉਪਰਾਲਾ ਤੁਹਾਡੇ ਮੁਸਲਿਮ ਭਾਈਚਾਰੇ ਵੱਲੋਂ ਜੋ ਕੀਤਾ ਜਾ ਰਿਹਾ, ਜੋ ਆਪਾਂ ਕਹਿ ਦਈਏ ਕਿ ਸਤਿਕਾਰਯੋਗ ਜੋ ਉਪਰਾਲਾ ਕੀਤਾ ਜਾ ਰਿਹਾ, ਤੇ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਜਾਂ ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿ ਰਹੇ ਵੀ ਜੋ ਅੱਜ ਦਾ ਪੰਜਾਬ ਦਾ ਮਾਹੌਲ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਚਾਹੀਦਾ, ਕਿਉਂਕਿ ਪੰਜਾਬ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੂੰ ਉਜਾੜਨ ਵਾਲੇ ਖੁਦ ਆਪ ਹੀ ਉੱਜੜ ਗਏ। ਇਹ ਵੱਸਦਾ ਹੈ ਗੁਰਾਂ ਦੀ ਬਾਣੀ ਅਤੇ ਉਹਨਾਂ ਦੇ ਨਾਮਾਂ ਦੇ ਨਾਲ। ਇਸ ਲਈ ਆਪਣੀ ਸਾਂਝ ਅਤੇ ਮੁਹੱਬਤ ਨੂੰ ਪੈਦਾ ਕਰਦੇ ਆਪਾਂ ਸਾਰੇ ਪੰਜਾਬ ਨੇ ਇਕਜੁੱਟ ਹੋ ਕੇ ਜਿਹੜੇ ਆਪਣੀ ਇਸ ਜਿਹੜੀ ਆਪਣੀ ਰੱਬ ਵੱਲੋਂ ਇੱਕ ਬਿਪਤਾ ਤੀ ਕੁਦਰਤੀ ਇਹਦੀ ਸਾਂ ਆਪਾਂ ਬੜੀ ਜਜ਼ਬੇ ਅਤੇ ਹੌਸਲੇ ਨਾਲ ਲੜੇ ਹਾਂ ਅਤੇ ਪੰਜਾਬੀਆਂ ਨੂੰ ਹਮੇਸ਼ਾ ਮੈਂ ਸਲਾਮ ਕਰਦਾ ਦਿਲ ਤੋਂ ਵੀ ਇਹਦੇ ਇਹਨਾਂ ਦੇ ਹੌਸਲੇ ਹਮੇਸ਼ਾ ਬੁਲੰਦ ਰਹਿਣ ਜੀ।
ਠੀਕ ਹੈ, ਆਪਾਂ ਕਹੀਏ ਕੀ ਨਾਮ ਹੈ ਤੁਹਾਡਾ?
मिट्ठू खान पातड़ा।
ਠੀਕ ਹੈ, ਕੀ ਆਖਣਾ ਤੁਹਾਡੀ ਤੁਹਾਡੀ ਮੁਸਲਿਮ ਭਾਈਚਾਰੇ ਵੱਲੋਂ ਜੋ ਸਮੱਗਰੀ ਹੈ ਹੜ੍ਹ ਪੀੜਤਾਂ ਲਈ ਪਹੁੰਚਾਈ ਜਾ ਰਹੀ, ਤੇ ਕੀ ਤੁਸੀਂ ਮਤਲਬ ਮੈਸੇਜ ਦੇਣਾ ਚਾਹੋਗੇ ਇਹਦੇ ਬਾਰੇ?
आपसी भाईचारे का ते मोहब्बत का पैगाम देना चाहते हैं भाई, जो लोग आपस में लड़ा रहे हैं, कर रहे हैं, आज अपन को पता लग रहा है मुस्लिम भाईचारा जहाँ से, मेवात से, पंजाब से, हरियाणा से, यूपी से बहुत सारे लोग गाड़ियाँ की गड्डियाँ ले लेके इतना बहुत सारा सामान इतना लेके आ रहे हैं कि सामान वो वापस भी यानी कि जवाब दिया जा रहा है भाई अब बहुत हो गया जी।
ਕਿਉਂਕਿ ਉਪਰਾਲਾ ਕਹਿੰਦੇ ਆਪਣੇ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਜਾ ਰਿਹਾ।
हाँ जी हाँ, सबसे पहले जी मैं नारायणगढ़ मदरसे से शुरू करके उसके बाद हमारे शाही इमाम मौलाना उस्मान साहब ने बहुत बड़ा उपराला ऐलान करा भाई हर मस्जिद का दरवाज़ा खोल दो, हर मदरसे का दरवाज़ा खोल दो। इस सारी चीज़ों को दे दे कि आपसी भाईचारा, आपस के मोहब्बत का पैगाम देता है जी।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਧੰਨਵਾਦ ਜੀ, ਜਿਹੜੀ ਲੋਕਾਂ ਤੱਕ ਇਹ ਆਵਾਜ਼ ਪਹੁੰਚਾ ਸਕਦੇ ਹੋ। ਅਤੇ ਅਸੀਂ ਤਾਂ ਜਿਹੜੇ ਉਪਰਾਲਾ ਕਰ ਰਹੇ ਹਾਂ ਜੀ, ਉਹਨਾਂ ਦਾ ਹਿੱਸਾ ਹੀ ਕਰ ਰਹੇ ਹਾਂ। ਜਿਹੜਾ ਇਹ ਅਸੀਂ ਕੁਛ ਨਹੀਂ ਕਰ ਰਹੇ ਜੀ, ਉਹਨਾਂ ਦਾ ਹਿੱਸਾ ਦੇਣ ਜਾ ਰਹੇ ਹਾਂ। ਉਹਨਾਂ ਦਾ ਪਹਿਲਾਂ ਤੋਂ ਲਿਖਿਆ ਪਿਆ, ਕਿਉਂਕਿ ਦਾਣੇ ਦਾਣੇ 'ਤੇ ਲਿਖਿਆ ਹੋਇਆ ਨਾਮ।
ਠੀਕ ਹੈ।
ਅਸੀਂ ਬਸ ਉਹ ਦੇਣ ਜਾ ਰਹੇ ਹਾਂ। ਅਸੀਂ ਅਸੀਂ ਹਾਂਜੀ, ਅਸੀਂ ਬਸ ਇੱਕ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਹੜ੍ਹ ਪੀੜਤਾਂ ਦੀ ਸੇਵਾ ਕਰਦੇ ਨੇ, ਜੋ ਵੀ ਮੁਸ਼ਕਿਲ ਘੜੀ ਦੇ ਵਿੱਚ ਹਾਂਜੀ।
ਤੇ ਜ਼ਰੀਆ ਬਣੇ ਹੋ ਇੱਕ ਕਹਿੰਦਾ ਸਮਾਜ ਸੇਵਕ ਤੌਰ ਤੇ। ਸੋ ਕਹਿੰਦੀ ਆਪਣਾ ਜੋ ਪੂਰੀ ਦਿਲ ਤੋਂ ਸੇਵਾਵਾਂ ਨਿਭਾ ਰਹੇ ਨੇ ਆਪਣੇ ਸਮਾਣੇ ਤੋਂ, ਮੇਰਾ ਕਹਿ ਦਈਏ ਵੱਡਾ ਵੀਰ ਬੂਟਾ ਸਿੰਘ, ਉਹ ਵੀ ਮੌਜੂਦ ਹੈ, ਉਹਦੇ ਨਾਲ ਵੀ ਗੱਲ ਕਰ- ਕਰਦੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਅੱਜ ਆਪਣਾ ਕਹਿੰਦੀ ਮੁਸਲਿਮ ਭਾਈਚਾਰੇ ਵੱਲੋਂ ਬਹੁਤ ਹੀ ਵੱਡਾ ਸ- ਉਪਰਾਲਾ ਕੀਤਾ ਜਾ ਰਿਹਾ ਹੜ੍ਹ ਪੀੜਤਾਂ ਲਈ, ਤੇ ਕੀ ਮੈਸੇਜ ਤੁਸੀਂ ਦੇਣਾ ਚਾਹੋਗੇ?
ਹਾਂਜੀ, ਸਾਡੇ ਬਹੁਤ ਵਧੀਆ ਮੁਸਲਿਮ ਭਾਈਚਾਰਾ ਜੀ, ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ। ਹੜ੍ਹ ਪੀੜਤਾਂ ਦਾ ਬਹੁਤ ਬੁਰਾ ਹਾਲ ਸੀ ਪੰਜਾਬ 'ਚ। ਸਾਡੇ ਧਰਮੇੜੀ, ਸਾਸਾ ਗੁੱਜਰਾਂ ਇੱਧਰ ਬਹੁਤ ਜ਼ਿਆਦਾ। ਇਹ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਅੱਜ ਜੋ ਕਿ ਰਾਸ਼ਨ ਦੀਆਂ ਗੱਡੀਆਂ ਭੇਜ ਰਹੇ ਨੇ ਅਤੇ ਬਹੁਤ ਜ਼ਿਆਦਾ ਹੀ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੁਸੀਂ ਵੀ ਲਗਾਤਾਰ ਕਈ ਦਿਨ ਤੋਂ ਸੇਵਾਵਾਂ ਅੱਜ ਪੂਰੇ ਸਹੀ ਦਿਲ ਤੋਂ ਨਿਭਾ ਰਹੇ ਹੋ।
ਹਾਂਜੀ ਹਾਂਜੀ ਪੂਰੇ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਸੇਵਾ ਨਿਭਾ ਰਹੇ ਅਤੇ ਸਾਡਾ ਦਿਲਬਰ ਖਾਨ ਦਤਾਲ ਤੋਂ ਬਹੁਤ ਵਧੀਆ ਬ- ਬੰਦਾ ਜੀ, ਭਰਾ ਸਾਡਾ, ਜੋ ਕਿ ਬਹੁਤ ਵਧੀਆ ਸੇਵਾਵਾਂ ਨਿਭਾ ਰਿਹਾ। ਅਤੇ ਸਭ ਨਾਲੋਂ ਵਧੀਆ ਗੱਲ ਇਹ ਹੈ ਕਿ ਸਾਡੇ ਭਾਈਚਾਰੇ ਨੂੰ ਸਭ ਤੋਂ ਵਧੀਆ ਰਾਸ਼ਨ ਪਾਣੀ ਗਰੀਬਾਂ ਲਈ ਸੇਵਾ ਨਿਭਾ ਰਿਹਾ ਜੀ। ਸਾਰੇ ਮੁਸਲਿਮ ਭਾਈਚਾਰੇ ਇਕੱਠੇ ਹੋ ਕੇ ਗੱਡੀਆਂ ਦਸ ਬਾਰਾਂ ਭੇਜ ਰਹੇ ਨੇ ਰਾਸ਼ਨ ਦੀਆਂ ਜੀ।
ਉੱਨੀ ਵੀਹ ਬਸ ਹੋ ਗਿਆ।
ਤਸਵੀਰਾਂ ਨੇ ਕਮਰੇ ਦੇ ਵਿੱਚ ਆਪਾਂ ਕਹਿ ਦਈਏ ਜੋ ਚਾਵਲ, ਆਟਾ, ਦਾਲਾਂ, ਛੋਲੇ, ਹੋਰ ਚੀਜ਼ਾਂ ਵੀ ਰੱਖੀਆਂ ਗਈਆਂ ਨੇ। ਆਪਣੇ ਮੁਸਲਿਮ ਭਾਈਚਾਰੇ ਤੋਂ ਆਪਾਂ ਕਹਿ ਦਈਏ ਦਿਲਵਰ ਖਾਨ ਜੀ ਵੀ ਮੌਜੂਦ ਨੇ, ਜੋ ਸੇਵਾ ਕਰਦੇ ਨਜ਼ਰ ਆ ਰਹੇ ਨੇ। ਜੋ ਸਮਾਨ ਹੈ ਆਪਾਂ ਕਹਿ ਦਈਏ ਜੋ ਸੌਦਾ ਪਾਣੀ, ਜੋ ਵੀ ਰਾਸ਼ਨ ਹੈ, ਤਰਪਾਲਾਂ ਵੀ ਇਸ ਟਾਈਮ ਇੱਥੇ ਪਈਆਂ ਨੇ, ਤਰਪਾਲਾਂ ਦੀ ਫੈਸਿਲਿਟੀ, ਮੰਜਿਆਂ ਦੀ ਫੈਸਿਲਿਟੀ, ਜੋ ਭਾਂਡੇ ਨੇ ਇਸ ਟਾਈਮ ਆ ਵੀ ਪਏ ਨੇ, ਨਵੇਂ ਭਾਂਡੇ ਜੋ ਹੜ੍ਹ ਪੀੜਤਾਂ ਲਈ ਜੋ ਦਿੱਤੇ ਜਾਂਦੇ ਨੇ। ਮੁਸਲਿਮ ਭਾਈਚਾਰੇ ਵੱਲੋਂ ਆਪਾਂ ਕਹਿ ਦਈਏ ਬਹੁਤ ਹੀ ਵੱਡਾ ਸਲਾਹੁਣਯੋਗ ਜੋ ਉਪਰਾਲਾ ਕੀਤਾ ਜਾ ਰਿਹਾ। ਜੋ ਸਮਾਨ ਹੈ ਆਪਣੇ ਹੜ੍ਹ ਪੀੜਤਾਂ ਲਈ, ਸ਼ਤਰਾਣੇ ਹਲਕੇ ਲਈ ਤੇ ਸਮਾਣੇ ਹਲਕੇ ਲਈ, ਇਹ ਜੋ ਸ਼ਾਹੀ ਇਮਾਮ ਲੁਧਿਆਣੇ ਵਾਲੇ ਨੇ ਮੁਸਲਿਮ ਭਾਈਚਾਰੇ, ਉਹਨਾਂ ਵੱਲੋਂ ਜੋ ਇਹ ਸਮਾਨ ਦਸ ਪਿਕਅਪਾਂ ਜੋ ਭੇਜੀਆਂ ਗਈਆਂ ਨੇ। ਸੋ ਆਪਾਂ ਕਹਿ ਦਈਏ ਦਿਲਵਰ ਖਾਨ ਜੋ ਸੇਵਾ ਨਿਭਾਉਂਦੇ ਹੋਏ ਹੜ੍ਹ ਪੀੜਤਾਂ ਲਈ ਜੋ ਨਜ਼ਰ ਆ ਰਹੇ ਨੇ। ਇਹ ਸਮਾਨ ਸਾਰਾ ਅੱਜ ਆਪਾਂ ਕਹਿ ਦਈਏ ਹੜ੍ਹ ਪੀੜਤਾਂ ਲਈ ਅੱਜ ਇੱਥੋਂ ਰਵਾਨਾ ਹੋਏਗਾ ਦਤਾਲ ਪਿੰਡ ਤੋਂ। ਸੋ ਉਦੋਂ ਤੱਕ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਇੱਥੋਂ ਦੀਆਂ ਸਾਰੀਆਂ ਖਬਰਾਂ ਜੋ ਸਾਂਝੀਆਂ ਕਰ ਸਕਾਂ Patiala Fast News ਦੇ ਨਾਲ।
ਹੈਲੋ।